ਤੇ ਉੱਥੇ ਇੱਕ, ਹਾਂ, ਉਸਨੇ ਇੱਕ ਅਫਰੀਕਨ ਮਿਲੀ ਸਾਨੂੰ, ਉਹਨੇ ਕਾਲੇ ਕੱਪੜੇ, ਕਾਲੇ ਕਾਲੇ ਕੱਪੜੇ ਪਾਏ, ਚਿੱਟੀਆਂ ਸੈਂਡਲਾਂ ਪਾਈਆਂ।
ਹਾਂ ਨਾ ਕੋਨਾ ਚਾਹ
ਭਾਬੀ ਹਾਏ ਨੀ ਬੂ, ਕਾਲੀ ਕਾਲੀ ਬੁੜੀ, ਚਿੱਟੇ ਚਿੱਟੇ ਸੈਂਡਲ, ਉਹ ਚੱਕ ਉਹਨੂੰ ਸੁਣ ਗਏ, ਉਹ ਝਾਕਣ ਲੱਗ ਗਈ। ਉਹ ਝਾਕਣ ਲੱਗ ਮੈਂ ਮੈਨੂੰ ਲੱਗਿਆ ਮੈਂ ਭਾਬੀ ਢਾਹ ਲੂਗੀ। ਮੈਂ ਕਿਹਾ ਮੈਂ ਭਾਬੀ ਖੜ ਜਾ, ਭਾਬੀ ਭੱਜਣ ਲੱਗ ਗਈ। ਮੈਂ ਕਿਹਾ ਭਾਬੀ ਮੈਨੂੰ ਸਾਰਾ ਸਮਾਨ ਫੜਾ ਕੇ ਭੱਜਣ ਲੱਗ ਗਈ। ਮੈਂ ਕਿਹਾ ਖੜ ਜਾਣੀ, ਮੈਨੂੰ ਮਰਵਾਈ ਨਾ। ਨੀ ਪੰਜਾਬ 'ਚ ਰਹਿੰਦੀਆਂ ਤਲਵੰਡੀ, ਥੋੜਾ ਬਹੁਤ ਸਮਝ ਆਉਂਦੀ ਹੋਊਗੀ ਅਗਲੇ ਐ ਤਾਂ ਨਹੀਂ ਇੰਨੇ ਵੀ ਨੀ ਕਮਲੀਆਂ।
ਜਾਂਦੀ ਨੀ ਤਾਂ ਹੀ ਆਈ ਇੱਥੇ।
ਨੀ ਮੋਟੀਏ, ਨੀ ਉਹ ਝਾਕੀ ਕਿਉਂ ਸੀਗੀ ਫਿਰ ਜਦੋਂ ਰੋਕ ਕੇ ਉਹਨੇ ਐ ਕਿਹਾ, ਮੈਂ ਕਿਹਾ ਮੈਨੂੰ ਮਰਵਾ, ਮੈਂ ਭਾਬੀ ਮੈਂ ਐਂ ਕਰ, ਮੈਂ ਕਿਹਾ ਮੈਂ ਕਿਹਾ ਮੈਂ ਮੈਂ ਤਾਂ ਗੁੰਗੀ ਆ, ਮੈਨੂੰ ਬੋਲਣਾ ਨਹੀਂ ਆਉਂਦਾ, ਇਹ ਬੋਲ ਕੇ ਗਈ। ਅੱਛਾ ਤੂੰ ਕਹਿ ਦੀ ਨਾ ਇੱਕ ਦਿਨ। ਐ ਹਲਕਤ ਕਰਾਈ ਜਾਂਦੀ ਆ, ਮੈंने ਰੋਟੀ ਖਾਣ ਜਾਂਦੀ ਸੀ, ਕਿਉਂ ਨਹੀਂ ਬਣਾਏਂਗੀ ਮੇਰੀ ਰੋਟੀ। ਪਕੌੜੇ ਖਾ ਲਓ ਗਾਇਸ। ਓ ਪਕੌੜੇ ਹਾਏ ਗਰਮਾ। ਹੂੰ ਪਕੌੜੇ ਬਣਾਏ ਅੱਜ, ਪਕੌੜੇ ਤੇ ਭਿੰਡੀਆਂ। ਪਕੌੜੇ ਖਾ ਲਓ ਗਾਇਸ, ਸੌਸ ਨਾਲ ਖਾ ਲਓ ਪਕੌੜੇ। ਤੁਸੀਂ ਵੀ ਖਾ ਲਓ ਸੁਮਨ। ਹੂੰ ਬੋਲੋ ਨਾ ਵੀ। ਹਾਂ ਬਾਗੀ ਤਾਂ ਕਿਹਾ ਸੀਗਾ, ਕਹਿੰਦੀ ਮੈਂ ਹੈ ਨਹੀਂ ਸੀ ਉਹਦੇ, ਕਹਿੰਦੀ ਬਾਗੀ। ਹੈਲੋ ਗਾਇਸ, ਕੈਸੇ ਹੋ? ਪਕੌੜੇ ਖਾਣੇ हैं ਜੇ ਆ ਜਾਓ। ਜਿਹਨੇ ਪਕੌੜੇ ਖਾਣੇ ਅੱਜ ਪਰਾਂਤ ਭਰੀ ਪਈ ਆ, ਖਾ ਲਓ। ਹਾਂ ਭੌਂਕ। ਮੈਂ ਤੇ ਸੁਮਨ ਸੂਟ ਸਵਾ ਲਿਆ, ਕਹਿੰਦੀ ਮੇਰੇ ਥੋੜੇ ਜਿਹੇ ਵੱਡੇ ਫੁੱਲ ਆ, ਸੁਮਨ ਦੇ ਛੋਟੇ ਆ। ਕਹਿੰਦੀ ਕਲਰ ਚੇਂਜ। ਓਏ ਉਹ ਮਚਾਉਂਦੀ ਸੀ ਮੈਨੂੰ, ਮਚਾਉਂਦੀ ਖੜੀ ਆ ਆਪਣੇ ਮੈਨੂੰ ਪਤਾ ਕੀ ਕਹਿੰਦੀ ਪਹਿਲਾਂ ਤਾਂ, ਕਹਿੰਦੀ ਤੂੰ ਜਿਹੜਾ ਕਹਿੰਦੀ ਤੂੰ ਬਾਹਲੇ ਸੂਟ ਲੈ ਕੇ ਆਇਆ।
ਚਾਵਲ ਚਾਵਲ ਕੌਣ ਖਾਊਗਾ? ਤੁਹਾਡਾ ਸਿਰ ਬੈਠਾ ਹੈ। ਹਾਂ। ਨਾ, ਹੋਰ ਨੀ ਕੁਛ ਵੀ। ਮੈਂ ਸਮੋਸੇ ਲੈ ਕੇ ਆਵਾਂ। ਪਕੌੜੇ ਖਾ ਲਓ ਥੋੜਾ। ਕੋਈ ਨਾ, ਸਬਜ਼ੀ ਬਣ ਜੂਗੀ ਸਵੇਰੇ। ਹਨਾ ਆਪਾਂ ਮੈਂ ਕੱਥ ਨੂੰ ਸਬਜ਼ੀ ਬਣਾ ਲਾਂਗੇ। ਹੈਲੋ ਗਾਇਸ, ਸੌਂਸ ਕੇ ਸਾਥ ਪਕੌੜੇ ਖਾਣੇ ਤਾਂ ਆਜੋ। ਅੱਛਾ, ਤੇ ਪਤਾ ਨੀ ਮੈਨੂੰ ਕਹੀ ਜਾਂਦੇ, ਇਹ ਜਾਣ ਕੇ ਕਹਿੰਦੀ ਹੋਊ। ਇਹ ਦੀਦੀ, ਦੀਦੀ, ਮੇਰੀ ਗੱਲ ਸੁਣ। ਅਹ ਜਿੱਦਾਂ ਤੁਸੀਂ ਪਿੰਡ ਆਏ ਨਾ, ਉਹ ਤੋਂ ਆਪਾਂ ਅਗ- ਅ- ਅੱਜ ਜਿਵੇਂ ਜਿਵੇਂ ਤੁਸੀਂ ਅੱਜ ਆ ਗਏ ਸ਼ਾਮ ਤੱਕ, ਦੁਪਹਿਰ ਤੱਕ, ਜਿੰਨੇ ਵਜੇ ਤੱਕ ਆ ਗਏ ਨਾ, ਆਪਾਂ ਆਥਣੇ ਸੂਟ ਫੜਾ ਆਵਾਂਗੇ ਤੇ ਆਂਟੀ ਨੂੰ ਕਹਿ ਦਿਆਂਗੇ ਵੀ ਸਾਨੂੰ ਆਹ ਤਰੀਕ ਨੂੰ ਚਾਹੀਦਾ, ਜਿੱਦੇ ਆਪਾਂ ਜਾਣਾ ਹੋਵੇ ਸੰਡੇ ਨੂੰ, ਉਦੇ ਉਹ ਵੀ ਪਾ ਕੇ ਜਾਵਾਂਗੇ। ਚੰਗਾ। ਹੂੰ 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 ਹੂੰ। ਹਾਂ ਹਾਂ, ਇਹ ਕਹਿੰਦੀ ਸੀ ਕਹਿੰਦੀ ਸੀ ਕਹਿੰਦੀ ਮੈਂ ਮਾਟੀ ਦੀਦੀ ਤੇ ਮੇਰਾ ਤੇ ਇੱਕ ਉਹ ਜਿਹੜੀ ਦੂਜੀ ਹੈਗੀ ਆ, ਕਹਿੰਦੀ ਅਸੀਂ ਤਿੰਨਾਂ ਦਾ ਸੇਮ ਸੇਮ ਲੈ ਲਏ। ਕਹਿੰਦੀ ਸਾਡੇ ਦੋਨਾਂ ਤਿੰਨਾਂ ਦੇ ਸੇਮ ਹੋ ਜਾਣਗੇ ਤੇ ਸੁਮਨ ਵਾਸਤੇ ਮੈਂ ਆਪ ਲਿਆਈ ਆ। ਕਹਿੰਦੀ ਕਹਿੰਦੀ ਸੁਮਨ ਨੂੰ ਮੈਂ ਦੇਤਾ ਸੂਟ। ਅੱਛਾ। ਹੂੰ
ਚਾਟ ਮਸਾਲਾ ਡੱਬਾ ਪਿਆ ਸੀ ਲੈ।
ਹੂੰ। ਹਾਂ। ਨਹੀਂ। ਨਹੀਂ।
ਮੈਂ ਕਿਹਾ, ਵੀਰਾ ਲੁਕਦਾ ਵੀ ਹੋਵੇ, ਪੰਜਾਹ ਰੁਪਏ ਦੇਣੇ ਇਹਨਾਂ ਦੇ। ਮੈਂ ਕਿਹਾ ਬਈ ਕੋਈ ਨਾ ਕੋਈ ਨਾ, ਮੈਂ ਪੰਜਾਹ ਰੁਪਏ ਲੈ ਕੇ ਜਾਊਂ। ਮੰਮੀ ਕਹਿੰਦੇ ਪਕੌੜੇ ਬਣਾ ਲੈ, ਜੀ ਕਰੀ ਜਾਂਦਾ, ਮੈਂ ਕਿਹਾ ਬਣਾ ਲਓ ਯਾਰ। ਆਲੂ ਗੰਡੇ। ਹੂੰ, ਇਹਨੂੰ ਪਾ ਦੋ ਪਕੌੜੇ।
ਅਰੇ ਪਾ ਦਿੱਤਾ ਖਾ ਖਾਦਾ ਕੋਲਾ।
ਸੁਮਣੀ ਦਾ ਬੀਐਫ ਖਾ ਗਿਆ। ਨਹੀਂ ਸੁਮਣੀ, ਤੇਰਾ ਬੀਐਫ ਪਕੌੜੇ ਖਾਈ ਜਾਂਦਾ। ਨਹੀਂ, ਤੇਰਾ ਬੀਐਫ ਆ ਉਹ। ਸੁਮਣੀ ਨਾ ਨਹੀਂ, ਜੀਐਫ ਨਾਲ ਕਰ ਲਗਾ। ਹਾਏ ਹਾਏ, ਖੁਸ਼ੀ ਵਿਚਾਰੇ ਤੇ ਖੁਸ਼ੀ ਵਾਲੀ ਤੇਜ਼ ਹੋਈ ਨੀ। ਲੈ ਹੈ ਨੀ ਸੁਮਨ, ਤੇਰੇ ਬੀਐਫ ਦੀ ਖੁਸ਼ੀ ਬੜੀ ਤੇਜ਼ ਹੋਈ, ਵਿਚਾਰਾ ਇੰਨਾ ਖੁਸ਼ ਹੋ ਗਿਆ ਤੇਰੀ ਆਵਾਜ਼ ਸੁਣ ਕੇ। ਹਾਂ ਨੀ ਸੱਚੀ, ਉਹ ਮਿਲੀ ਸੀ ਨੀ ਜਿੱਦੇ ਤੂੰ ਗਈ ਉਹ ਤਾਂ ਅਗਲੇ ਦਿਨ। ਮੈਂ ਵੀ ਕਰੀ ਆ, ਮੈਂ ਗਈ ਗਈ ਗਈ, ਮੈਂ ਕਰੀ ਆ ਮੂੰਹ ਕੰਨੀ ਚੱਕ ਕੇ। ਮੈਂ ਵੀ ਗਾਣਾ ਜਿਹਾ ਗਾਣ ਲੱਗ ਗਈ ਤੇ ਮੈਂ ਕਿਹਾ ਨਿਕਲੀ ਨਿਕਲੀ ਨਿਕਲੀ, ਗਈ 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 ਕਰਨ ਲੱਗ ਗਈ। ਹੂੰ। ਹਾਂਜੀ। ਚਾਹ ਨਹੀਂ ਪੀਂਦੀ ਮੰਮੀ, ਪਾਣੀ ਪੀਉਂਗੀ ਮੈਂ ਤਾਂ। ਅੱਛਾ, ਪੱਕਾ ਆਏਂਗੀ ਨਾ ਲਾਰੇ ਚ ਰੱਖਦੇ, ਮੈਂ ਹੁਣ ਦੱਸਦਾ ਫਿਰ ਉਹ ਕਰੇਂਗੀ। ਹੂੰ। ਹੋਰ ਦੱਸ, ਤੇ ਸਾਸੂ ਮਾਂ ਕਿਵੇਂ ਆ? ਤੇਰਾ ਕਾਹਤੇ ਕਰਾਉਂਦਾ ਸੀ? ਅਰੇ ਮੈਂ ਕੀ ਕਰਾਂ ਹੁਣ, ਤੁਸੀਂ ਨਹੀਂ ਇਹੋ ਜਿਹੇ ਹੋ। ਚਲੋ ਮੈਂ ਕਰਾਵਾਂਗੀ, ਮੈਂ ਸੁਣਦੀ ਨੀ ਭੈਣੇ ਉਹ। ਪੁੱਛ ਲਈ। ਤੂੰ ਇੰਸਟਾ ਕਰ ਨਾ, ਇੰਸਟਾ ਨਾ, ਇੰਸਟਾਗ੍ਰਾਮ ਤੇ ਉਹ ਕਰ, ਇੰਸਟਾਗ੍ਰਾਮ ਡਾਊਨਲੋਡ ਕਰ ਲੈ ਇਹ ਤੇ।
ਕੋਈ ਨਾ, ਫਿਰ ਜੇ ਪਿੰਡ ਆਈ ਉਹ ਵੀ ਕਰ ਲਈ। ਚੰਗਾ, ਬਾਏ। ਕੋਈ ਨਾ, ਤਾਂ ਸੂੜ ਅੱਗ ਚ ਲਾ ਦੂੰ, ਦੇਖ ਲੈ।
ਹਾਂ।
ਹਾਂ।
ਇਹ ਛੋਟੀ ਚੱਪਲ ਸੀ ਉਹ ਛੋਟੀ ਛੋਟੀ ਸੀ ਤਾਂ ਕੀ ਚੱਕਣਾ।
ਇੱਥੇ ਬਣਾਵਾਂਗਾ।